ਨੂੰ ਕਾਫੀ ਲੋਕ ਨਾ ਪਸੰਦ ਵੀ ਕਰ ਰਹੇ ਨੇ ਕਿਉਂਕਿ ਜੇਕਰ ਗੀਤ ਦੀ ਗੱਲ ਆਉਂਦੀ ਹੈ ਤਾਂ ਗੀਤ ਦੇ ਵਿੱਚ ਗਨ ਕਲਚਰ ਨੂੰ ਪ੍ਰੋਮੋਟ ਕੀਤਾ ਗਿਆ ਵੀਡੀਓ ਵੀ ਸੋਸ਼ਲ ਮੀਡੀਆ ਤੇ ਕਾਫੀ ਚਰਚੇ ਦਾ ਕਿਉਂਕਿ ਵਿਊਜ਼ ਬਹੁਤ ਜ਼ਿਆਦਾ ਇਸ ਗੀਤ ਨੂੰ ਸੋਸ਼ਲ ਮੀਡੀਆ ਤੇ ਮਿਲ ਰਹੇ ਨੇ ਤੇ ਅੱਜ ਯਾਨੀ 16 ਅਗਸਤ ਨੂੰ 12 ਵਜੇ ਜਲੰਧਰ ਕਮਿਸ਼ਨਰ ਆਫਿਸ ਦੇ ਵਿੱਚ ਉਹਨਾਂ ਦੀ ਪੇਸ਼ੀ ਹੋਣੀ ਸੀਗੀ ਗੁਰਲੇਸ਼ ਅਕਤਰ ਤੇ ਆਰਨੇਤ ਦੋਨੋਂ ਹੀ ਇੱਥੇ ਨਹੀਂ ਪਹੁੰਚੇ ਉਹਨਾਂ ਨੂੰ ਨੋਟਿਸ ਜਾਰੀ ਕੀਤਾ ਗਿਆ ਸੀਗਾ ਜਸ ਨੋਟਿਸ ਤੋਂ ਬਾਅਦ ਉਹਨਾਂ ਨੂੰ 2 ਤੋਂ 3 ਦਿਨ ਦਾ ਸਮਾਂ ਦਿੱਤਾ ਗਿਆ ਸੀਗਾ ਕਿ ਜੇਕਰ ਉਹ ਬਾਹਰਲੇ ਮੁਲਕਾਂ ਦੇ ਵਿੱਚ ਨੇ ਤਾਂ ਵਾਪਸ ਪਰਤ ਪਰਤ ਕੇ ਉਹ ਕਮਿਸ਼ਨਰ ਆਫਿਸ ਦੇ ਵਿੱਚ ਆਉਣ ਤਾਂ ਜਵਾਬ ਜਿਹੜੇ ਉਹਨਾਂ ਦੇ ਕੋਲੋਂ ਮੰਗੇ ਸਿਗੇ ਉਹ ਗੱਲਬਾਤ ਜਿਹੜੀ ਅੱਜ ਕਮਿਸ਼ਨਰ ਆਫਿਸ ਦੇ ਵਿੱਚ ਹੋਣੀ ਸੀਗੀ ਪਰ ਗੁਰਲੇਜ ਅਕਤਰ ਤੇ ਆਰਨੇਤ ਦੋਨੋਂ ਹੀ ਜਿਹੜੇ ਹੈ ਉਹ ਇੱਥੇ ਨਹੀਂ ਪਹੁੰਚੇ ਤੇ ਵਿਵਾਦ ਜਿਹੜਾ ਲਗਾਤਾਰ ਸੋਸ਼ਲ ਮੀਡੀਆ ਤੇ ਵਧਦਾ ਜਾ ਰਿਹਾ ਕਿਉਂਕਿ ਪੰਜਾਬ ਸਰਕਾਰ ਦੇ ਵੱਲੋਂ ਵੀ ਗਨ ਕਲਚਰ ਪ੍ਰੋਮੋਟ ਕਰਨ ਤੇ ਰੋਕ ਲਗਾਈ ਗਈ ਸੀਗੀ ਪਰ ਫਿਰ ਤੋਂ ਅਜਿਹੇ ਗੀਤ ਸੋਸ਼ਲ ਮੀਡੀਆ ਤੇ YouTube ਦੇ ਉੱਪਰ ਗਾਇਕਾਂ ਦੇ ਵੱਲੋਂ ਰਿਲੀਜ਼ ਕੀਤੇ ਜਾ ਰਹੇ ਨੇ ਲਗਾਤਾਰ ਅਜਿਹੇਆ ਕੰਟੈਂਟ ਬਣਾਇਆ ਜਾ ਰਿਹਾ ਸੋ ਬਾਰ-ਬਾਰ ਉਹਨਾਂ ਨੂੰ ਇਹੀ ਕਿਹਾ ਜਾ ਰਿਹਾ ਸੀਗਾ ਕਿ ਜਲੰਧਰ ਕਮਿਸ਼ਨਰ ਆਫਿਸ ਦੇ ਵਿੱਚ ਪਹੁੰਚ ਕੇ ਜਿਹੜੇ ਸਵਾਲ ਉਹਨਾਂ ਨੂੰ ਪੁੱਛੇ ਜਾਣਗੇ ਉਹਨਾਂ ਦਾ ਜਵਾਬ ਦੇਣਾ ਹੋਵੇਗਾ ਕਿ ਆਖਰ ਕਿਉਂ ਅਜਿਹੇ ਗੀਤ ਜਿਹੜੇ ਉਹ ਬਣਾ ਰਹੇ ਨੇ ਇਸ ਲਈ ਤਸਵੀਰਾਂ ਤੁਹਾਨੂੰ ਇੱਕ ਵਾਰੀ ਮੈਂ ਕੈਮਰਾਮੈਨ ਨੂੰ ਚਾਹੂੰਗੀ ਕਿ ਦਿਖਾ ਦੇਣ ਉਸ ਦਫ਼ਤਰ ਦੀਆਂ ਕਿ ਇੱਥੇ ਹੀ ਉਹਨਾਂ ਦੀ ਅੱਜ ਜਿਹੜੀ ਦੁਪਹਿਰ 12 ਵਜੇ ਪੇਸ਼ੀ ਹੋਣੀ ਸੀਗੀ ਪਰ ਉਹਨਾਂ ਦੇ ਵੱਲੋਂ ਇੱਥੇ ਨਹੀਂ ਪਹੁੰਚਿਆ ਗਿਆ ਉਹਨਾਂ ਨੂੰ ਨੋਟਿਸ ਵੀ ਜਾਰੀ ਕੀਤਾ ਗਿਆ ਸੀਗਾ ਗੁਰਲੇਜ ਅਖਤਰ ਤੇ ਆਰਨੇਤ ਦੋਨਾਂ ਨੂੰ ਨੋਟਿਸ ਭੇਜਿਆ ਗਿਆ ਸੀਗਾ ਜਿਸ ਤੋਂ ਬਾਅਦ ਇੱਥੇ ਪਹੁੰਚਣ ਦਾ ਸਮਾਂ ਦਿੱਤਾ ਉਹਨਾਂ ਨੂੰ ਗਿਆ ਸੀਗਾ ਕਿ 12 ਵਜੇ ਉਹਨਾਂ ਨੇ ਜਲੰਧਰ ਕਮਿਸ਼ਨਰ ਆਫਿਸ ਦੇ ਵਿੱਚ ਪਹੁੰਚਣਾ ਹੈ ਮੀਟਿੰਗ ਹੋਣੀ ਸੀਗੀ ਸਵਾਲ ਪੁੱਛੇ ਜਾਣੇ ਸੀਗੇ ਜਿਸ ਤੋਂ ਬਾਅਦ ਇਸ ਗੀਤ ਦੇ ਰਿਲੇਟਡ ਉਹਨਾਂ ਨੂੰ ਜਵਾਬ ਦੇਣੇ ਪੈਣੇ ਸੀਗੇ ਕਿ ਕਿਉਂ ਇਹ ਗੀਤ ਉਹਨਾਂ ਨੇ ਬਣਾਇਆ ਕਿਉਂ ਸੋਸ਼ਲ ਮੀਡੀਆ ਤੇ ਗੀਤ ਰਿਲੀਜ਼ ਕੀਤਾ ਕਿਉਂਕਿ ਕੰਪਲੇਂਟ ਕਾਫੀ ਲੰਮੇ ਸਮੇਂ ਤੋਂ بار-ਬਾਰ ਇਸ ਗੀਤ ਨੂੰ ਲੈ ਕੇ ਹੋ ਰਹੀ ਸੀਗੀ ਜਲੰਧਰ ਕਮਿਸ਼ਨਰ ਆਫਿਸ ਦੀਆਂ ਲਾਈਵ ਤਸਵੀਰਾਂ ਇਸ ਵ ਕਿ ਗੁਰਲੇਖ ਅਕਤਰ ਤੇ ਆਰ ਨਹੀਂ ਤੇ ਜਿਹੜੇ ਉਹਨਾਂ ਦਾ 315 ਬੋਰ ਗੀਤ ਹੈ ਸੋਸ਼ਲ ਮੀਡੀਆ ਤੇ ਗਨ ਕਲਚਰ ਪ੍ਰਮੋਟ ਕਰਦਾ ਹੈ ਉਹ ਗੀਤ ਇਸ ਗੀਤ ਨੂੰ ਲੈ ਕੇ ਕਾਫੀ ਵਿਵਾਦ ਸੋਸ਼ਲ ਮੀਡੀਆ ਤੇ ਚੜਿਆ ਹੋਇਆ ਹੈ ਗਨ ਕਲਚਰ ਪ੍ਰੋਮੋਟ ਕਰਨ ਦੇ ਨਾਲ ਹੀ ਇਹ ਵੀ ਜਿਹੜੇ ਲੋਕਾਂ ਨੇ ਸਵਾਲ ਚੁੱਕੇ ਕਿ ਸਾਡਾ ਸੱਭਿਆਚਾਰ ਖਰਾਬ ਹੋ ਰਿਹਾ ਹੈ ਅਜਿਹੇ ਗੀਤ ਜਿਹੜੇ ਆ ਉਹ ਨਹੀਂ ਬਣਨੇ ਚਾਹੀਦੇ ਇਹਨਾਂ ਨੂੰ ਗੀਤ ਜਿਹੜਾ ਹੈ ਸੋਸ਼ਲ ਮੀਡੀਆ ਤੋਂ YouTube ਤੇ ਉਪਰੋਂ ਡਿਲੀਟ ਕਰਨਾ ਚਾਹੀਦਾ ਹੈ ਪਰ ਹਾਲੇ ਤੱਕ ਕੁਝ ਵੀ ਅਜਿਹਾ ਨਹੀਂ ਹੋਇਆ ਸੁਣਨ ਦੇ ਵਿੱਚ ਸੂਤਰਾਂ ਦੇ ਹਵਾਲੇ ਤੋਂ ਇਹ ਵੀ ਖਬਰ ਆ ਰਹੀ ਸੀਗੀ ਕਿ ਆਰਨੇਤ ਨੇ ਸਮਾਂ ਲੈ ਲਿਆ ਕਿ ਥੋੜਾ ਸਮਾਂ ਉਹ ਹੋਰ ਚਾਹੁੰਦੇ ਨੇ ਕਿ ਥੋੜਾ ਸਮਾਂ ਉਹਨਾਂ ਨੂੰ ਦਿੱਤਾ ਜਾਵੇ ਤਦ ਉਹ ਇੱਥੇ ਪੇਸ਼ ਹੋਣਗੇ ਪਰ ਗੁਲੇ 对对对 ਵੀ ਇੱਥੇ ਨਹੀਂ ਪਹੁੰਚੇ ਔਰ ਆਰਨੇਤ ਵੀ ਇੱਥੇ ਨਹੀਂ ਪਹੁੰਚੇ ਜਦ ਕਿ ਅੱਜ ਉਹਨਾਂ ਦੀ 12 ਵਜੇ ਕਮਿਸ਼ਨਰ ਆਫਿਸ ਦੇ ਵਿੱਚ ਜਲੰਧਰ ਕਮਿਸ਼ਨਰ ਆਫਿਸ ਦੇ ਵਿੱਚ ਉਹਨਾਂ ਦੀ ਪੇਸ਼ੀ ਸੀਗੀ ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਇਹ ਖਬਰ ਸੱਚੀ ਨਿਕਲਦੀ ਹੈ ਕਿ ਆਰਨੇਤ ਨੇ ਸਮਾਂ ਲੈਂਦਾ ਹੈ ਕਿ ਆਰਨੇਤ ਜਾਂ ਗੁਰਲੇਜ ਅਖਤਰ ਦੇ ਵੱਲੋਂ ਕੁਝ ਦਿਨਾਂ ਦੇ ਵਿੱਚ ਜਵਾਬਦੇਹੀ ਦਿੱਤੀ ਜਾਵੇਗੀ ਉਹਨਾਂ ਨੇ ਇਹ ਗੀਤ ਕਿਉਂ ਬਣਾਇਆ ਜਾਂ ਕਿਉਂ YouTube ਦੇ ਉੱਪਰ ਰਿਲੀਜ਼ ਕੀਤਾ ਗਨ ਕਲਚਰ ਨੂੰ ਸਿੱਧਾ-ਸਿੱਧਾ ਪ੍ਰਮੋਟ ਕੀਤਾ ਕੁਝ ਦਿਨਾਂ ਦੇ ਵਿੱਚ ਕੀ ਉਹ ਪੇਸ਼ੀ ਆਪਣੀ ਇੱਥੇ ਦਿੰਦੇ ਨੇ ਕੀ ਉਹ ਇੱਥੇ ਆਉਣਗੇ ਜਿਹੜੇ ਸਵਾਲ ਉਹਨਾਂ ਨੂੰ ਪੁੱਛੇ ਗਏ ਨੇ ਕੀ ਉਹਨਾਂ ਹਬ ਉਹ ਇਥੇ ਦੇਣ ਦੇ ਲਈ ਪਹੁੰਚਣਗੇ ਪੇਸ਼ ਹੋਣਗੇ ਹੈ ਨਹੀਂ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਹੀ ਪਤਾ ਚੱਲੇਗਾ ਕਿ ਹੋਰ ਕੋਈ ਨਵਾਂ ਨੋਟਿਸ ਉਹਨਾਂ ਨੂੰ ਜਾਰੀ ਕੀਤਾ ਜਾਂਦਾ ਹੈ ਜਾਂ ਨਹੀਂ ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਮੈਂ ਸ਼ਗੁਨ ਬੱਬਰ ਕੈਮਰਾਮੈਨ ਕੁਲਦੀਪ ਦੇ ਨਾਲ